ਬੰਦੇ ਵੀ ਹੈਗੇ ਯਾਰ, ਇੰਨਾ ਬੰਦਾ ਨਾ ਰੱਖੇਗਾ, ਮਾਰਨਾ ਬੰਦਾ।
ਅੱਛਾ, ਉਰੇ ਵੀ ਹੋਇਆ ਵੀ?
ਉਹਦਾ ਮਾੜਾ ਮੋਟਾ ਜਿਹਾ।
ਅੱਛਾ, ਅੱਛਾ। ਇਹ ਗੱਡੀ ਕਿਹੜੀ ਸੀ, ਗੱਡੀ ਜਾ ਰਹੀ ਹੈ ਸਾਹਮਣੇ ਖੜੀ? ਇਹ ਹੈ ਕਿਹੜੀ ਗੱਡੀ ਸੀ?
ਮੋਟਰਸਾਈਕਲ ਸੀ ਨਾ।
ਕੋਈ ਹੋਰ ਨਾਲ?
ਭਾਜੀ, 2 ਮਿੰਟ ਲਈ ਕਰਿਓ ਪਲੀਜ਼।
ਪਾਰਟੀ ਦੀਆਂ ਜ਼ਿੰਮੇਵਾਰੀ ਸੀ ਕੋਰਡਨ ਕੀਤਾ ਸੀਗਾ ਇੱਥੇ ਆ ਕੇ, ਤੇ ਬਜਾਏ ਇਹਦੇ ਵੀ ਸਰੈਂਡਰ ਕਰਨਾ।
ਇੱਧਰ ਹੀ ਆ ਬਸ ਤੁਹਾਡੇ।
ਕੋਈ ਨਹੀਂ, ਮੈਨੂੰ ਪਤਾ ਜੀ। ਉੱਥੇ ਖੜਾ ਕੁਛ ਨਹੀਂ ਹੈਗਾ, ਕੁਛ ਹੈ ਹੀ ਨਹੀਂ ਮੇਰੇ ਕੋਲ ਨਾ।
ਉਹ ਬਹੁਤ ਵੱਡਾ ਗੈਂਗਸਟਰ ਸੀ ਜਿਸਨੇ ਪੂਰੇ ਪਟਿਆਲੇ ਦੇ ਵਿੱਚ
ਠੀਕ ਹੈ।
ਇਹ ਜੀ ਪੁਨੀਤ ਸਿੰਘ ਗੋਲਾ ਨਾਮ ਦਾ ਇੱਕ ਕ੍ਰਿਮੀਨਲ ਵਿਅਕਤੀ ਹੈ। ਇਹ ਮਥੁਰਾ ਕਲੋਨੀ ਦਾ ਰਹਿਣ ਵਾਲਾ ਹੈ ਤੇ ਇਹ ਪਟਿਆਲਾ ਪੁਲਿਸ ਨੂੰ ਵਾਂਟਡ ਸੀਗਾ। ਇੱਕ ਤੇਜਪਾਲ ਨਾਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਪੁਲਿਸ ਸਟੇਸ਼ਨ ਦੇ ਵਿੱਚ, ਉੱਥੇ ਇਹ ਵਾਂਟਡ ਸੀਗਾ। ਤੇ ਇਸ ਤੋਂ ਇਲਾਵਾ ਮੋਹਾਲੀ ਜੋ ਫੇਮਸ ਇਨਫੇਮਸ ਇੱਕ ਚੋਪਿੰਗ ਕਾਂਡ ਹੋਇਆ ਸੀਗਾ, ਫਿੰਗਰ ਚੋਪਿੰਗ ਕਾਂਡ, ਉਹਦੇ ਵਿੱਚ ਵੀ ਇਹਨੇ ਬੇਲ ਜੰਪ ਕੀਤੀ ਹੋਈ ਸੀਗੀ। ਤੇ ਅੱਜ CIA Patiala Shaminder Singh, inspector Shaminder Singh, ਇਹਨਾਂ ਦੀ ਟੀਮ ਤੇ SHO ਕੋਤਵਾਲੀ ਪਟਿਆਲਾ ਹਰਜਿੰਦਰ ਸਿੰਘ ਦੀ ਟੀਮ, ਇਹ ਟੀਮਾਂ ਬੇਸਿਕਲੀ ਇਹਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ। ਅੱਜ ਦੇ ਗੋਟ ਐਨ ਇਨਫੋਰਮੇਸ਼ਨ ਕਿ ਇਹਦੀ ਮੂਵਮੈਂਟ ਸਨੌਰ ਏਰੀਏ ਦੇ ਵਿੱਚ ਹੈਗੀ ਹੈ, ਤਾਂ ਉਹਦੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਇਹਨਾਂ ਨੇ ਇਸ ਵਿਅਕਤੀ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਗਿਆ, ਬਟ ਇਹਨੇ ਸਰੈਂਡਰ ਕਰਨ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਜਵਾਬੀ ਫਾਇਰ ਕੀਤਾ ਤਾਂ ਇਹਦੀਆਂ ਲੱਤਾਂ ਦੇ ਵਿੱਚ ਗੋਲੀ ਵੱਜੀ ਹੈਗੀ ਹੈ। ਤੋ ਉਹ ਅਸੀਂ ਇਹਨੂੰ ਫਰਦਰ ਇਲਾਜ ਵਾਸਤੇ ਅੱਗੇ ਜਿਹੜਾ ਐਡਮਿਟ ਕਰਵਾਇਆ ਹੈਗਾ ਰਜਿੰਦਰਾ ਹਸਪੀਟਲ। ਤੇ ਇਹ ਤੇ 15 ਦੇ ਕਰੀਬ ਟੋਟਲ ਜਿਹੜੇ ਮੁਕੱਦਮੇ ਆ ਲੁੱਟਾਂ ਖੋਹਾਂ ਦੇ, ਮਰਡਰਸ ਦੇ, ਅਟੈਂਪਟ ਟੂ ਮਰਡਰ ਦੇ ਇਸ ਵਿਅਕਤੀ ਦੇ ਖਿਲਾਫ ਚੱਲ ਰਹੇ ਨੇ ਤੇ ਆਪਣੇ ਆਪ ਨੂੰ ਇਹ ਐਸੋਸੀਏਟ ਕਰਦਾ ਹੈ ਰਜੀਵ ਰਾਜਾ ਗੈਂਗ ਦੇ ਨਾਲ। ਤਾਂ ਅੱਜ ਇਹ ਬੜੀ ਵੱਡੀ ਸਫਲਤਾ ਜਿਹੜੀ ਹੈ ਦੋਨਾਂ ਟੀਮਾਂ ਨੂੰ ਮਿਲੀ ਹੈਗੀ ਹੈ। ਤਾਂ ਇਹਦੇ ਦੋ ਮੈਸੇਜ ਇਸ ਇਨਸੀਡੈਂਟ ਦੇ ਨਾਲ ਅਸੀਂ ਦੇਣਾ ਚਾਹੁੰਦੇ ਹਾਂ। ਇੱਕ ਮੈਸੇਜ ਤਾਂ ਹੈਗਾ to public city residents, Patiala residents ਵਾਸਤੇ ਹੈ ਕਿ CM Punjab, DGP Punjab, DIG Patiala range ਤੇ ਐਸਐਸਪੀ ਪਟਿਆਲਾ ਜੀ ਦੀ ਕਮਾਂਡ ਦੇ ਹੇਠ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents। ਤੇ ਸੈਕਿੰਡ ਸਾਡੀ ਸਟਰਨ ਵਾਰਨਿੰਗ ਤੇ ਇੱਕ ਮੈਸੇਜ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਕਿ ਜ਼ੀਰੋ ਟੋਲਰੈਂਸ ਹੈ ਅਗੇਂਸਟ ਗੈਂਗਸਟਰਿਜ਼ਮ, ਬਦਮਾਸ਼ੀ। ਜੇ ਕੋਈ ਵੀ ਇੰਡਲਜ ਹੋਏਗਾ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਤੇ ਸਖਤੀ ਨਾਲ ਉਹਦੇ ਨਾਲ ਡੀਲ ਕੀਤਾ ਜਾਏਗਾ।
ਸਰ, ਇਹਦੇ ਕੋਈ ਪਿਛਲੇ ਪਟਿਆਲੇ ਦੇ ਵਿੱਚ ਜਿਹੜਾ ਮਰਡਰ ਹੋਇਆ ਸੀ ਇੱਕ ਤੇਜਪਾਲ ਵਾਲਾ, ਉਸ ਦੇ ਵਿੱਚ ਵੀ ਵਾਂਟਡ ਸੀ ਮਤਲਬ?
ਯੈਸ, ਉਹਦੇ ਵਿੱਚ ਵਾਂਟਡ ਸੀਗਾ। ਉਹਦੇ ਬੇਸ ਤੇ ਹੀ ਜਿਹੜੀਆਂ ਸਾਡੀਆਂ ਟੀਮਾਂ ਇਹਨੂੰ ਟਰੈਕ ਕਰ ਰਹੀਆਂ ਸੀ।
ਸਰ, ਇਹ ਇਕੱਲਾ ਸੀ ਅੱਜ?
ਅੱਜ ਇਕੱਲਾ ਸੀਗਾ ਇਹ।
ਸਰ, ਹੈ ਬਾਈਕ ਵਗੈਰਾ ਸੀ, ਕਾਹਦੇ ਤੇ ਸੀ?
ਅੱਜ ਇੱਕ ਬਾਈਕ ਤੇ ਸੀਗਾ ਤੇ ਬਾਈਕ ਤੇ ਇਹ ਜਾ ਰਿਹਾ ਸੀਗਾ ਸਨੌਰ ਏਰੀਏ 'ਚ, ਜਿੱਥੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਹੈ। ਤਾਂ ਇੱਥੋਂ ਬਾਈਕ ਜਿਹੜਾ ਇਹ ਯੂਜ਼ ਕਰ ਰਿਹਾ ਸੀਗਾ ਤੇ ਇੱਕ ਪਿਸਟਲ ਜਿਹੜਾ 32 ਬੋਰ ਦਾ ਉਹ ਮਿਲਿਆ ਹੈਗਾ ਤੇ ਕਰੀਬ ਇਹਨੇ 3-4 ਰਾਉਂਡ ਜਿਹੜੇ ਹੈਗੇ ਆ ਪੁਲਿਸ ਪਾਰਟੀ ਦੇ ਫਾਇਰ ਕੀਤੇ ਆ ਤੇ ਜਵਾਬੀ ਫਾਇਰ ਵੀ ਪੁਲਿਸ ਨੇ 3-4 ਰਾਉਂਡ ਫਾਇਰ ਕੀਤੇ ਹੈਗੇ ਆ, ਜੋ ਇਹਦੇ
ਕੋਈ ਮੁਲਾਜ਼ਮ ਤਾਂ ਨਹੀਂ ਆਪਣਾ ਇੰਜਰਡ?
ਪੁਨੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ, ਇਹਨੂੰ ਗੋਲਾ ਵੀ ਕਹਿੰਦੇ ਆ, ਪੁਨੀਤ ਗੋਲਾ, ਤੇ ਇਹ ਬੇਸਿਕਲੀ ਕ੍ਰਿਮੀਨਲ ਐਲੀਮੈਂਟ ਹੈ ਜੀ। ਇਹ ਸਾਨੂੰ ਮਰਡਰ ਕੇਸ ਦੇ ਵਿੱਚ ਤੇਜਪਾਲ ਨਾਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ ਪਟਿਆਲਾ, ਕੋਤਵਾਲੀ ਪਟਿਆਲਾ ਦੇ ਵਿੱਚ, ਉਹਦੇ ਵਿੱਚ ਵਾਂਟਡ ਸੀਗਾ। ਇਸ ਤੋਂ ਇਲਾਵਾ 15 ਹੋਰ ਮੁਕੱਦਮੇ ਨੇ, ਸੈਂਸੇਸ਼ਨਲ ਕ੍ਰਾਈਮਸ ਨੇ, ਜਿਨ੍ਹਾਂ ਦੇ ਵਿੱਚ ਇਹ ਵਾਂਟਡ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਇਨਫੇਮਸ ਫਿੰਗਰ ਚੋਪਿੰਗ ਕਾਂਡ ਹੋਇਆ ਸੀਗਾ ਮੁਹਾਲੀ ਵਿਖੇ, ਤਾਂ ਉਹਦੇ ਵਿੱਚ ਵੀ ਇਹ ਅਕਿਊਜ਼ ਸੀਗਾ, ਜਿਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਤਾਂ ਡੈਸਪਰੇਟ ਕ੍ਰਿਮੀਨਲ ਸੀਗਾ ਇਹ, ਰਾਜੀਵ ਰਾਜਾ ਗੈਂਗ ਜਿਹੜਾ ਹੈਗਾ ਉਹਦੇ ਨਾਲ ਐਸੋਸੀਏਟਡ ਹੈ। ਤੇ ਅੱਜ ਪਟਿਆਲਾ ਕੋਤਵਾਲੀ ਪਟਿਆਲਾ ਦੀ team, SHO Harjinder Singh, CIA Patiala inspector Saminder Singh ਦੀ ਟੀਮ ਨੂੰ ਇਨਫੋਰਮੇਸ਼ਨ ਆਈ ਕਿ ਇਹਦੀ ਮੂਵਮੈਂਟ ਇਸ ਏਰੀਆ ਦੇ ਵਿੱਚ ਹੋ ਰਹੀ ਹੈ, ਜਿਹਦੀ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਨੇ ਸਵਿਫਟਲੀ ਐਕਟ ਕਰਦੇ ਹੋਏ ਇੱਥੇ ਇਹਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਪਰ ਸਰੈਂਡਰ ਕਰਨ ਦੀ ਬਜਾਏ ਇਹਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਫਾਇਰ ਕੀਤਾ, ਤਿੰਨ ਫਾਇਰ ਕੀਤੇ। ਤਾਂ ਜਵਾਬੀ ਫਾਇਰ ਦੇ ਵਿੱਚ ਇਹਦੇ ਤੇ ਲੈਗਸ ਤੇ ਬੁਲੇਟ ਇੰਜਰੀਜ਼ ਹੋਈਆਂ ਤੇ ਇਹ ਜ਼ੇਰੇ ਇਲਾਜ ਹੈ ਹੁਣ ਰਜਿੰਦਰਾ ਹਸਪੀਟਲ।
ਤੇ ਅਕੋਰਡਿੰਗਲੀ ਸਾਡੇ ਦੋ ਮੈਸੇਜ ਨੇ ਇਹਦੇ ਵਿੱਚ ਇਸ ਘਟਨਾ ਸੰਬੰਧਿਤ। ਪਹਿਲਾ ਮੈਸੇਜ ਹੈਗਾ ਫਾਰ ਪਟਿਆਲਾ ਰੈਜ਼ੀਡੈਂਟਸ ਕਿ CM Punjab, DGP Punjab, DIG Patiala range ਤੇ ਐਸਐਸਪੀ ਪਟਿਆਲਾ ਦੀ ਕਮਾਂਡ ਹੇਠ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents. Second message stern warning ਹੈਗੀ ਆ ਅਗੇਂਸਟ ਗੈਂਗਸਟਰਸ, ਕ੍ਰਿਮੀਨਲ ਐਲੀਮੈਂਟਸ ਕਿ ਜ਼ੀਰੋ ਟੋਲਰੈਂਸ ਹੈ ਫਾਰ ਗੈਂਗਸਟਰਿਜ਼ਮ ਜਾਂ ਬਦਮਾਸ਼ੀ, ਤੇ ਕੋਈ ਵੀ ਇਸ ਤਰੀਕੇ ਦੀ ਐਕਟੀਵਿਟੀ 'ਚ ਇੰਡਲਜ ਹੋਏਗਾ, ਕਰੇਗਾ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਹਦੇ ਨਾਲ ਸਖਤੀ ਨਾਲ ਡੀਲ ਕੀਤਾ ਜਾਏਗਾ।
ਇਹਦੇ ਉੱਤੇ ਕਿੰਨੇ ਮਾਮਲੇ ਦਰਜ ਸੀ?
15, ਟੋਟਲ 15 ਮੁਕੱਦਮੇ।
ਤੇ ਫਾਇਰ ਕਿੰਨੇ ਹੋਏ ਸਰ?
ਤਿੰਨ ਤਿੰਨ ਫਾਇਰ ਇਹਦੇ ਵੱਲੋਂ ਕੀਤੇ ਗਏ ਆ, ਤਿੰਨ ਚਾਰ ਫਾਇਰ ਜਿਹੜੇ ਹੈਗੇ ਪੁਲਿਸ ਪਾਰਟੀ ਨੇ ਕੀਤੇ।
ਇਹਨੂੰ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਬੁਲੇਟ ਇੰਜਰੀਜ਼, ਇਹਦੇ ਦੋਨੋਂ ਲੈਗਸ ਤੇ ਇੰਜਰੀਜ਼ ਹੋਈਆਂ। ਬਾਕੀ ਜਦੋਂ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ ਤਾਂ ਉਸ ਤੋਂ ਕਲੀਅਰ ਹੋਏਗਾ ਕਿ ਨਹੀਂ।
ਇਹ ਇਕੱਲਾ ਸੀ ਸਰ?
ਇਹ ਇਕੱਲਾ ਸੀ।
ਐਸਪੀ ਸਾਹਿਬ, ਇੱਕ ਕਹਿੰਦੇ ਮੋਹਾਲੀ ਦਾ ਵੀ ਕੋਈ ਲਿੰਕ ਹੈ ਇਹਦੇ ਨਾਲ, ਕੋਈ ਹਥਿਆਰਾਂ ਦੀ ਸਪਲਾਈ ਨੂੰ ਲੈ ਕੇ ਵੀ ਕੋਈ ਇਦਾਂ ਦਾ ਕੋਈ ਲੀਡ ਸੀਗੀ?
ਇਹਦੇ ਤੇ ਐਕਚੁਅਲੀ 15 ਮੁਕੱਦਮੇ ਦਰਜ ਨੇ। ਜ਼ਿਆਦਾਤਰ ਜਿਹੜੇ ਮੁਕੱਦਮੇ ਹੈਗੇ ਆ ਉਹ ਰਿਲੇਟਡ ਟੂ ਜਿਹੜੇ ਵਾਇਲੈਂਸ ਨਾਲ ਰਿਲੇਟਡ ਨੇ, ਜਿਵੇਂ ਕਿ ਅਟੈਂਪਟ ਟੂ ਮਰਡਰ, ਮਰਡਰ। ਮੋਹਾਲੀ ਦੇ ਵਿੱਚ ਇੱਕ ਚੋਪਿੰਗ, ਫਿੰਗਰ ਚੌਪ ਕਰਨ ਵਾਲਾ ਇੱਕ ਮਾਮਲਾ ਹੋਇਆ ਸੀਗਾ, ਉਹਦੇ ਵਿੱਚ ਵੀ ਇਹ ਅਕਿਊਜ਼ਡ ਸੀ। ਉਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਉਹਦੇ ਵਿੱਚ ਵੀ ਮਤਲਬ ਸੈਂਸੇਸ਼ਨਲ ਕ੍ਰਾਈਮ ਜਿਹੜੇ ਇਹਦੇ ਖਿਲਾਫ ਦਰਜ ਸੀਗੇ।
ਇੱਕ ਕਹਿੰਦੇ ਹਥਿਆਰਾਂ ਦੇ ਨਾਲ ਵੀ ਕੋਈ ਲਿੰਕ ਸੀਗਾ ਜੀ ਇਸ ਦਾ ਕੋਈ ਹੈ ਸੀ?
ਆਰਮਸ ਐਕਟ ਦੇ ਵੀ ਮੁਕੱਦਮੇ ਇਹਦੇ ਤੇ ਦਰਜ ਹੈਗੇ ਆ। ਬਾਕੀ ਇਹਨੂੰ ਫਰਦਰ ਜਦੋਂ ਅਸੀਂ ਪੁੱਛਗਿੱਛ ਕਰਾਂਗੇ ਤਾਂ ਉਹਦੇ ਤੋਂ ਕਲੀਅਰ ਹੋ ਪਾਏਗਾ
ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ ਆਪਾਂ ਜੀ?
ਇਹ ਇਨਪੁਟ ਸੀਗੀਆਂ ਕਿ ਇਹ ਪਟਿਆਲਾ ਦੇ ਵਿੱਚ ਦੁਬਾਰਾ ਬੇਸਿਕਲੀ ਐਕਟਿਵ ਹੋਇਆ ਤੇ ਕੁਝ ਯੰਗਸਟਰ ਨੂੰ ਨਾਲ ਲਗਾ ਕੇ ਕੋਈ ਨਾ ਕੋਈ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ। ਉਹ ਇਨਪੁਟਸ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅੱਜ ਇਨਫੋਰਮੇਸ਼ਨ ਆਈ ਫਰਦਰ ਕਿ ਇਹ ਇਸ ਏਰੀਆ ਦੇ ਵਿੱਚ ਇਹਦੀ ਮੂਵਮੈਂਟ ਹੈ। ਅਕੋਰਡਿੰਗਲੀ ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ।
ਕਿਹੜੇ ਗਰੁੱਪ ਨਾਲ?
ਰਾਜੀਵ ਰਾਜਾ ਗੈਂਗ ਨਾਲ ਇਹ ਐਸੋਸੀਏਟਡ ਹੈ।
ਸਰ, ਹਥਿਆਰ ਕਿਹੜਾ ਇਸ ਤੋਂ ਬਰਾਮਦ ਹੋਇਆ?
32 ਬੋਰ ਦਾ ਪਿਸਟਲ ਹੈ, ਜੋ ਦੇਸੀ ਜਾਪਦਾ ਹੈ, ਉਹ ਮਿਲਿਆ ਹੈਗਾ।
ਸਰ, ਜਿਹੜੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਸੀਗੀਆਂ, ਕਿ ਉਹਨਾਂ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ? ਉਹਨਾਂ ਨੂੰ ਕੋਈ ਫੱਟੜ ਜਾਂ ਕੋਈ ਕਿਸ ਤਰੀਕੇ ਦਾ ਕੋਈ ਨੁਕਸਾਨ?
ਇਹ ਟੀਮਾਂ ਬਿਲਕੁਲ ਸੇਫ ਨੇ। ਬੜਾ ਇਹਨਾਂ ਨੇ ਪ੍ਰੋਫੈਸ਼ਨਲੀ ਜਿਹੜਾ ਇਸ ਜਿਹੜਾ ਇਨਸੀਡੈਂਟ ਹੈ ਉਹਨੂੰ ਤਰੀਕੇ ਨਾਲ ਅੰਜਾਮ ਦਿੱਤਾ ਹੈ। ਇਹ ਮਥੁਰਾ ਕਲੋਨੀ ਦਾ ਰਹਿਣ ਵਾਲਾ, ਪਟਿਆਲਾ।